ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਪੰਜਾਬੀ ਦੀ ਸੈਕਿੰਡ ਕਲਾਸ, ਜਿਹਦੇ ਵਿੱਚ ਅੱਜ ਆਪਾਂ ਟੌਪ ਜਿਹੜੇ ਪੰਜਾਬੀ ਦੇ ਆਪਣੇ ਮੁਹਾਵਰੇ ਨੇ ਜੀ, ਉਹਨਾਂ ਦੇ ਮੀਨਿੰਗਾਂ ਨਾਲ ਗੱਲ ਸਮਝਾਂਗੇ ਜਾਂ ਕੀ ਇਹ ਜਾਣਾਂਗੇ ਉਹਨਾਂ ਬਾਰੇ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਮੇਰੀ ਅੱਜ ਦੀ ਕਲਾਸ ਵਧੀਆ ਲੱਗੇ ਤਾਂ ਵੀਡੀਓ ਨੂੰ ਇੱਕ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ, ਕਿਉਂਕਿ ਇਹ ਪੰਜਾਬ ਦੇ ਹਰ ਇੱਕ ਗੌਰਮੈਂਟ ਐਗਜ਼ਾਮ ਵਿੱਚ ਆਉਣ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਜੀ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਜੇ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਹੈ ਤਾਂ ਤੁਸੀਂ ਮੇਰੇ ਟੈਲੀਗ੍ਰਾਮ ਨੂੰ ਜੁਆਇਨ ਕਰ ਲਓ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ, ਕਿਉਂਕਿ ਮੈਂ ਆਪਣੀ ਕਲਾਸ ਤੋਂ ਬਾਅਦ ਜਿਹੜੀ PDF ਹੈ ਮੇਰੇ ਟੈਲੀਗ੍ਰਾਮ 'ਤੇ ਸੈਂਡ ਕਰ ਦਿੰਦਾ, ਉੱਥੋਂ ਤੁਸੀਂ ਡਾਊਨਲੋਡ ਕਰਕੇ ਰਿਵੀਜ਼ਨ ਕਰ ਸਕਦੇ ਹੋ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਆਪਣਾ ਮੁਹਾਵਰਾ ਦੇਖੋ ਜੀ। ਫਸਟ ਮੁਹਾਵਰਾ ਕੀ ਹੈ ਜੀ? ਕੰਨਾਂ ਦੇ ਕੱਚੇ ਹੋਣਾ। ਫਸਟ ਆਪਣਾ ਮੁਹਾਵਰਾ ਹੈ ਕੰਨਾਂ ਦੇ ਕੱਚੇ ਹੋਣਾ। ਉਹਦਾ ਕੀ ਅਰਥ ਹੈ ਜੀ? ਉਹਦਾ ਅਰਥ ਹੁੰਦਾ ਬਿਨਾਂ ਸੋਚੇ ਸਮਝੇ ਸੁਣੀ ਸੁਣਾਈ ਗੱਲ 'ਤੇ ਇਤਬਾਰ ਕਰਨਾ। ਜਦੋਂ ਆਪਾਂ ਕਿਸੇ ਦੀ ਊਂ ਹੀ ਸੁਣੀ ਸੁਣਾਈ ਗੱਲ 'ਤੇ ਇਤਬਾਰ ਕਰ ਲੈਂਦੇ ਹਾਂ ਤਾਂ ਉਹ ਆਪਾਂ ਕੀ ਕਹਿੰਦੇ, ਉਸ ਬੰਦੇ ਨੂੰ ਕਹਿੰਦੇ ਨੇ ਕੰਨਾਂ ਦੇ ਕੱਚੇ ਹੋਣਾ। ਕਹਿਣ ਦਾ ਮਤਲਬ ਬਿਨਾਂ ਸੋਚੇ ਸਮਝੇ ਵੀ ਆਪਦੀ ਥਿੰਕਿੰਗ ਨਾ ਯੂਜ਼ ਕਰੇ ਜਾਂ ਆਪਦੀ ਸਮਝ ਨੂੰ ਨਾ ਯੂਜ਼ ਕਰੇ, ਕਿਸੇ ਦੀ ਗੱਲ 'ਤੇ ਊਂ ਹੀ ਸੁਣ ਕੇ ਇਤਬਾਰ ਕਰ ਲੇ, ਤਾਂ ਕੰਨਾਂ ਦੇ ਕੱਚੇ ਹੋਣਾ ਮੀਨਿੰਗ ਹੈ ਜੀ ਬਿਨਾਂ ਸੋਚੇ ਸਮਝੇ ਸੁਣੀ ਸੁਣਾਈ ਗੱਲ 'ਤੇ ਇਤਬਾਰ ਕਰਨਾ। ਸੈਕਿੰਡ ਦੇਖੋ ਜੀ, ਕੰਨ ਨੂੰ ਹੱਥ ਲਵਾਉਣਾ। ਸੈਕਿੰਡ ਆਪਣਾ ਮੁਹਾਵਰਾ ਹੈ ਕੰਨ ਨੂੰ ਹੱਥ ਲਗਾਉਣਾ। ਇਹਦਾ ਕੀ ਮੀਨਿੰਗ ਹੈ ਜੀ? ਵੱਸ ਕਰਾ ਦੇਣੀ। ਕੰਨਾਂ ਨੂੰ ਹੱਥ ਲਵਾਉਣਾ, ਵੱਸ ਕਰਾ ਦੇਣੀ ਜਾਂ ਮਤਲਬ ਕੀ ਹੈ, ਬਹੁਤ ਥਕਾ ਦੇਣਾ। ਥਰਡ ਦੇਖੋ ਜੀ, ਕੰਨਾਂ ਵਿੱਚ ਉਂਗਲੀਆਂ ਦੇਣੀਆਂ। ਥਰਡ ਆਪਣਾ ਮੁਹਾਵਰਾ ਜੀ ਕੰਨਾਂ ਵਿੱਚ ਉਂਗਲੀਆਂ ਦੇਣਾ। ਇਹਦਾ ਕੀ ਅਰਥ ਹੈ ਜੀ? ਭੈੜੀਆਂ ਗੱਲਾਂ ਸੁਣਨ ਤੋਂ ਔਖ ਪ੍ਰਗਟ ਕਰਨਾ। ਕਹਿਣ ਦਾ ਮਤਲਬ ਜਦੋਂ ਕੋਈ ਕਿਸੇ ਬਾਰੇ ਬਹੁਤ ਜ਼ਿਆਦਾ ਗਲਤ ਸ਼ਬਦ ਯੂਜ਼ ਕਰ ਰਿਹਾ ਹੋਵੇ ਤਾਂ ਉਹ ਵਿਅਕਤੀ ਜੋ ਕਹਿੰਦਾ ਸੁਣਨ ਵਿੱਚ ਔਖ ਪ੍ਰਗਟ ਕਰਦਾ ਹੈਗਾ, ਮਤਲਬ ਉਹ ਗੱਲਾਂ ਨੂੰ, ਤਾਂ ਉਹਦੇ ਲਈ ਵਰਤਿਆ ਜਾਂਦਾ ਵੀ ਕੰਨਾਂ ਵਿੱਚ ਉਂਗਲੀਆਂ ਦੇਣਾ। ਥਰਡ ਦੇਖੋ ਜੀ, ਖੱਟੇ ਪਿਆ ਹੋਣਾ। ਖੱਟੇ ਪਿਆ ਹੋਣੇ ਦਾ ਕੀ ਅਰਥ ਹੈ ਜੀ? ਕਿਸੇ ਵਿਘਨ ਕਾਰਨ ਕੰਮ ਸਿਰੇ ਨਾ ਚੜ੍ਹਨਾ। ਖੱਟੇ ਪਿਆ ਹੋਣਾ ਮਤਲਬ ਕਿਸੇ ਵਿਘਨ ਕਾਰਨ ਜਿਹੜਾ ਆਪਣਾ ਕੰਮ ਹੈ ਉਹ ਸਿਰੇ ਨਾ ਚੜ੍ਹਨਾ। ਉਹਦਾ ਅਰਥ ਹੁੰਦਾ ਕਿਸੇ ਵਿਘਨ ਕਾਰਨ ਕੰਮ ਸਿਰੇ ਨਾ ਚੜ੍ਹਨਾ, ਖੱਟੇ ਪਿਆ ਹੋਣਾ ਦਾ ਜੀ। ਨੈਕਸਟ ਦੇਖੋ ਜੀ, ਨੈਕਸਟ ਦੇਖੋ ਆਪਣਾ ਜੀ ਖਾਕ ਛਾਨਣਾ। ਖਾਕ ਛਾਨਣਾ ਦਾ ਕੀ ਅਰਥ ਹੈ ਜੀ? ਵਿਅਰਥ ਯਤਨ ਕਰਨਾ। ਕਹਿਣ ਦਾ ਮੀਨਿੰਗ ਕੀ ਹੈ ਜੀ ਵੀ ਖਾਕ ਛਾਨਣਾ ਕੀ ਹੁੰਦਾ? ਵਿਅਰਥ ਯਤਨ ਕਰਨਾ, ਉਹਦਾ ਕੋਈ ਮਤਲਬ ਸਿੱਟਾ ਜਾਂ ਕੀ ਹੈ, ਕੋਈ ਅਰਥ ਨਾ ਨਿਕਲਣਾ, ਬੇਅਰਥ ਹੀ ਯਤਨ ਕਰਨਾ। ਆਪਾਂ ਆਮ ਯੂਜ਼ ਕਰ ਲੈਂਦੇ ਹਾਂ, ਤਾਂ ਊਂ ਹੀ ਖਾਕ ਛਾਨਣਾ, ਬਣਨਾ ਬਣਾਉਣਾ ਕੁਛ ਨਹੀਂ। ਤਾਂ ਕਹਿਣ ਦਾ ਮਤਲਬ ਕੀ ਹੈਗਾ ਵੀ ਖਾਕ ਛਾਨਣਾ ਦਾ ਅਰਥ ਹੁੰਦਾ ਜੀ ਵਿਅਰਥ ਯਤਨ ਕਰਨਾ। ਥਰਡ ਦੇਖੋ ਜੀ, ਖਾਨਿਓ ਜਾਣਾ। ਖਾਨਿਓ ਜਾਣਾ ਦਾ ਕੀ ਅਰਥ ਹੈ ਜੀ? ਇਹਦਾ ਹੁੰਦਾ ਘਬਰਾ ਜਾਣਾ। ਖਾਨਿਓ ਜਾਣਾ, ਘਬਰਾ ਜਾਣਾ, ਮਤਲਬ ਸਹਿਮ ਜਾਣਾ, ਡਰ ਜਾਣਾ, ਮਤਲਬ ਬਹੁਤ ਜ਼ਿਆਦਾ ਘਬਰਾ ਜਾਣਾ।
ਨੈਕਸਟ ਦੇਖੋ ਜੀ, ਖਿਆਲੀ ਪੁਲਾਅ ਪਕਾਉਣਾ। ਇਸ ਮੁਹਾਵਰੇ ਦਾ ਕੀ ਅਰਥ ਹੁੰਦਾ ਜੀ? ਖਿਆਲੀ ਪੁਲਾਅ ਪਕਾਉਣਾ, ਇਹਦਾ ਹੁੰਦਾ ਕੇਵਲ ਸੁਪਨੇ ਦੇਖਣਾ। ਜਦੋਂ ਕੋਈ ਵਿਅਕਤੀ ਕੋਈ ਚੀਜ਼ ਕਰੇ ਨਾ, ਕੇਵਲ ਸੁਪਨੇ ਸੁਪਨੇ ਦੇਖਦਾ ਰਹੇ, ਤਾਂ ਆਪਾਂ ਕਹਿ ਦਿੰਦੇ ਹਾਂ ਉਹਦੇ ਲਈ ਆਮ ਹੀ ਇਹ ਜਿਹੜਾ ਮੁਹਾਵਰਾ ਯੂਜ਼ ਕਰਦੇ ਹਾਂ ਵੀ ਉਹ ਤਾਂ ਕੀ ਹੈ, ਖਿਆਲੀ ਜਿਹੜੇ ਪੁਲਾਅ ਹੈ ਉਹ ਪਕਾ ਰਿਹਾ ਹੈਗਾ, ਕਰਨਾ ਕਰਾਉਣਾ ਉਹਨੇ ਕੁਛ ਨਹੀਂ। ਤਾਂ ਇਹਦਾ ਅਰਥ ਹੁੰਦਾ ਜੀ ਕੇਵਲ ਸੁਪਨੇ ਦੇਖਣਾ। ਨੈਕਸਟ ਦੇਖੋ ਜੀ, ਖਿੱਲੀ ਉਡਾਉਣਾ। ਖਿੱਲੀ ਉਡਾਉਣ ਦਾ ਕੀ ਮੀਨਿੰਗ ਹੈ ਜੀ? ਖਿੱਲੀ ਉਡਾਉਣਾ ਆਪਣਾ ਮੁਹਾਵਰਾ ਹੈ ਜੀ, ਉਹਦਾ ਅਰਥ ਹੁੰਦਾ ਜੀ ਮਜ਼ਾਕ ਕਰਨਾ ਜਾਂ ਹਾਸਾ ਉਡਾਉਣਾ। ਜਦੋਂ ਕੋਈ ਵਿਅਕਤੀ ਕਿਸੇ ਨੂੰ ਮਤਲਬ ਕੀ ਹੈਗਾ ਮਜ਼ਾਕ ਕਰਦਾ, ਤਾਂ ਆਪਾਂ ਕਹਿ ਦਿੰਦੇ ਵੀ ਉਹ ਖਿੱਲੀ ਉਡਾ ਰਿਹਾ। ਉਹਦਾ ਅਰਥ ਕੀ ਹੁੰਦਾ ਵੀ ਮਜ਼ਾਕ ਉਡਾ ਰਿਹਾ ਜਾਂ ਉਹਦਾ ਹਾਸਾ ਉਡਾ ਰਿਹਾ। ਨੈਕਸਟ ਦੇਖੋ ਜੀ, ਖੁੰਬ ਟੱਪਣਾ। ਖੁੰਬ ਟੱਪਣਾ ਕੀ ਹੈ ਜੀ? ਝਾੜ ਕੇ ਨਿਰੁੱਤਰ ਕਰ ਦੇਣਾ। ਮਤਲਬ ਕੀ ਹੈ? ਝਾੜ ਕੇ ਜਾਂ ਬਹੁਤ ਸ਼ਰਮਸ਼ਾਰ ਕਰਕੇ ਕਿਸੇ ਨੂੰ ਤੋਰ ਦੇਣਾ, ਤਾਂ ਇਹ ਮੁਹਾਵਰਾ ਵਰਤਿਆ ਜਾਂਦਾ, ਖੁੰਬ ਟੱਪਣਾ, ਝਾੜ ਕੇ ਨਿਰੁੱਤਰ ਕਰਨਾ। ਨੈਕਸਟ ਦੇਖੋ ਜੀ, ਖੂਹ ਦੀ ਮਿੱਟੀ ਖੂਹ ਨੂੰ ਲਾਉਣਾ। ਨੈਕਸਟ ਆਪਣਾ ਮੁਹਾਵਰਾ ਜੀ, ਖੂਹ ਦੀ ਮਿੱਟੀ ਖੂਹ ਨੂੰ ਲਾਉਣਾ। ਉਹਦਾ ਕੀ ਅਰਥ ਹੁੰਦਾ ਜੀ? ਜਿੰਨੀ ਖੱਟੀ ਓਨਾ ਖਰਚ ਹੋਣਾ। ਕਹਿਣ ਦਾ ਮਤਲਬ ਖੂਹ ਦੀ ਮਿੱਟੀ ਖੂਹ ਨੂੰ ਲਾਉਣਾ ਦਾ ਅਰਥ ਕੀ ਹੈ ਜੀ? ਵੀ ਜਿੰਨਾ ਆਪਾਂ ਨੇ ਕਮਾਇਆ ਜਾਂ ਜਿੰਨੀ ਆਪਾਂ ਨੇ ਖੱਟੀ, ਕਹਿਣ ਦਾ ਮਤਲਬ ਹੈ ਓਨਾ ਹੀ ਖਰਚ ਹੋਣਾ, ਉਹਨੂੰ ਆਪਾਂ ਕਹਿ ਦਿੰਦੇ ਹਾਂ ਖੂਹ ਦੀ ਮਿੱਟੀ ਖੂਹ ਨੂੰ ਲਾਉਣਾ। ਨੈਕਸਟ ਦੇਖੋ ਜੀ, ਖੂਨ ਸਫੈਦ ਹੋਣਾ। ਨੈਕਸਟ ਆਪਣਾ ਮੁਹਾਵਰਾ ਜੀ, ਖੂਨ ਸਫੈਦ ਹੋਣਾ। ਉਹਦਾ ਕੀ ਅਰਥ ਹੁੰਦਾ ਹੈ? ਜਿਹੜੀ ਆਪਣੀ ਅਣਪਤ ਹੈ ਉਹ ਖਤਮ ਹੋ ਜਾਣਾ ਜੀ, ਜਾਂ ਕੀ ਹੈ ਜਿਹੜੀ ਕੀ ਹੈ ਮਤਲਬ ਕਿਸੇ ਨੂੰ ਮਤਲਬ ਜਿਹੜਾ ਆਪਾਂ ਕਿਸੇ ਨੂੰ ਗਹਿਰਾਈ ਨਾਲ ਉਸ ਚੀਜ਼ ਨੂੰ ਸਮਝਣੀ, ਜਦੋਂ ਆਪਣੇ ਵਿੱਚ ਸੂਝ ਬੂਝ ਜਾਂ ਮਤਲਬ ਆਪਣੇ 'ਚੋਂ ਗੱਲ ਖਤਮ ਹੋ ਜਾਂਦੀ ਹੈ ਮਹਿਸੂਸ ਕਰਨ ਦੀ, ਉਦੋਂ ਆਪਾਂ ਕਹਿ ਦਿੰਦੇ ਹਾਂ ਖੂਨ ਸਫੈਦ ਹੋਣਾ। ਤਾਂ ਇਹਦਾ ਅਰਥ ਹੁੰਦਾ ਜੀ ਜਿਹੜੀ ਆਪਣੀ ਅਣਪਤ ਹੈ ਉਹ ਕੀ ਖਤਮ ਹੋ ਜਾਣਾ। ਨੈਕਸਟ ਦੇਖੋ ਜੀ, ਖੇਰੂ ਖੇਰੂ ਹੋ ਜਾਣਾ। ਇਸ ਮੁਹਾਵਰੇ ਦਾ ਕੀ ਅਰਥ ਹੈ ਜੀ? ਖੇਰੂ ਖੇਰੂ ਹੋ ਜਾਣਾ, ਇਹਦਾ ਅਰਥ ਹੁੰਦਾ ਜੀ ਆਪਸੀ ਫੁੱਟ ਕਾਰਨ ਖਿੰਡ ਪੁੰਡ ਜਾਣਾ। ਆਪਸੀ ਫੁੱਟ ਕਾਰਨ ਖਿੰਡ ਪੁੰਡ ਜਾਣਾ, ਇਹਦਾ ਇਹ ਅਰਥ ਹੁੰਦਾ ਜੀ ਖੇਰੂ ਖੇਰੂ ਹੋ ਜਾਣਾ। ਨੈਕਸਟ ਦੇਖੋ ਜੀ, ਜੇ ਕਲਾਸ ਵਧੀਆ ਲੱਗ ਰਹੀ ਹੈ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਨੈਕਸਟ ਦੇਖੋ ਜੀ, ਖੀਰ ਖੰਡ ਹੋਣਾ। ਖੀਰ ਖੰਡ ਹੋਣ ਦਾ ਕੀ ਮੀਨਿੰਗ ਹੈ ਜੀ? ਘੁਲ ਮਿਲ ਜਾਣਾ। ਖੀਰ ਖੰਡ ਹੋਣਾ ਘੁਲ ਮਿਲ ਜਾਣਾ, ਜਾਂ ਘਿਓ ਸ਼ੱਕਰ ਹੋਣਾ, ਜਾਂ ਘਿਓ ਖਿਚੜੀ ਹੋਣਾ। ਇਹ ਤਿੰਨੇ ਜਿਹੜੇ ਆਪਦੇ ਅਰਥ ਨੇ ਉਹ ਢੁਕਵੇਂ ਨੇ ਜੀ ਖੀਰ ਖੰਡ ਹੋਣ ਦੇ, ਜਾਂ ਤਾਂ ਘੁਲ ਮਿਲ ਜਾਣਾ, ਜਾਂ ਘਿਓ ਸ਼ੱਕਰ ਹੋਣਾ, ਜਾਂ ਘਿਓ ਖਿਚੜੀ ਹੋਣਾ। ਨੈਕਸਟ ਮੁਹਾਵਰਾ ਦੇਖੋ ਜੀ, ਗਰਮ ਹੋਣਾ। ਗਰਮ ਹੋਣਾ ਦਾ ਕੀ ਮੀਨਿੰਗ ਹੈ ਜੀ? ਗੁੱਸੇ ਹੋਣਾ। ਆਪਾਂ ਆਮ ਹੀ ਕਹਿ ਦਿੰਦੇ ਵੀ ਉਹ ਤਾਂ ਬਹੁਤ ਜ਼ਿਆਦਾ ਅੱਜ ਗਰਮ ਹੈ, ਕਹਿਣ ਦਾ ਮਤਲਬ ਕੀ ਹੈ ਵੀ ਉਹ ਗੁੱਸੇ 'ਚ ਹੈ, ਤਾਂ ਇਹਦਾ ਅਰਥ ਹੁੰਦਾ ਗੁੱਸੇ ਵਿੱਚ ਹੋਣਾ ਜਾਂ ਗੁੱਸੇ ਹੋਣਾ। ਨੈਕਸਟ ਦੇਖੋ ਜੀ, ਗਲ ਪਿਆ ਢੋਲ ਵਜਾਉਣਾ। ਹੁਣ ਇਸ ਮੁਹਾਵਰੇ ਦਾ ਕੀ ਅਰਥ ਹੁੰਦਾ ਗਲ ਪਿਆ ਢੋਲ ਵਜਾਉਣਾ? ਇਹਦਾ ਹੁੰਦਾ ਮਜਬੂਰੀ ਬਸ ਕੰਮ ਕਰਨਾ। ਆਪਾਂ ਆਮ ਹੀ ਇਹ ਸ਼ਬਦ ਨਹੀਂ ਯੂਜ਼ ਕਰ ਲੈਂਦੇ ਵੀ ਭਈ ਤੈਨੇ ਆਪਦਾ ਜਿਹੜਾ ਗਲ ਵਿੱਚ ਢੋਲ ਮਤਲਬ ਪਾਇਆ ਹੋਇਆ, ਹੁਣ ਤੈਨੂੰ ਕੀ ਹੈ ਵਜਾਉਣਾ ਹੀ ਪੈਣਾ। ਕਹਿਣ ਦਾ ਅਰਥ ਕੀ ਹੁੰਦਾ ਹੈਗਾ? ਮਜਬੂਰੀ ਬਸ ਕੰਮ ਕਰਨਾ। ਨੈਕਸਟ ਦੇਖੋ ਜੀ, ਗਲ ਪੈ ਜਾਣਾ। ਗਲ ਪੈ ਜਾਣ ਦਾ ਕੀ ਅਰਥ ਹੈ ਜੀ? ਝਗੜਨਾ। ਗਲ ਪੈ ਜਾਣਾ, ਝਗੜਨਾ, ਮਤਲਬ ਕਿਸੇ ਨਾਲੋਂ ਵੀ ਆਪਾਂ ਕਹਿ ਦਿੰਦੇ ਵੀ ਉਹ ਤਾਂ ਊਈਂ ਉਹਦੇ ਗਲ ਪੈ ਰਿਹਾ, ਕਹਿਣ ਦਾ ਮਤਲਬ ਊਈਂ ਕੀ ਹੈ ਲੜਾਈ ਦੇ ਜਾਂ ਝਗੜੇ ਕਰਨ ਦੇ ਕੀ ਹੈ ਮੌਕੇ ਲੱਭ ਰਿਹਾ ਹੋਵੇ, ਤਾਂ ਆਪਾਂ ਇਹ ਮੁਹਾਵਰਾ ਯੂਜ਼ ਕਰ ਲੈਂਦੇ ਹਾਂ। ਨੈਕਸਟ ਦੇਖੋ ਜੀ, ਨੈਕਸਟ ਦੇਖੋ ਆਪਣਾ ਮੁਹਾਵਰਾ ਜੀ, ਗੱਲ ਪੱਲੇ ਬੰਨ੍ਹਣਾ। ਇਹਦਾ ਕੀ ਅਰਥ ਹੁੰਦਾ ਜੀ? ਗੱਲ ਪੱਲੇ ਬੰਨ੍ਹਣਾ, ਕਿਸੇ ਉਪਦੇਸ਼ ਨੂੰ ਮੰਨ ਲੈਣਾ। ਗੱਲ ਪੱਲੇ ਬੰਨ੍ਹਣਾ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਕਿਸੇ ਉਪਦੇਸ਼ ਨੂੰ ਕੀ ਹੈ? ਮੰਨ ਲੈਣਾ। ਜਦੋਂ ਆਪਾਂ ਕਹਿ ਦਿੰਦੇ ਵੀ ਉਹਨੇ ਉਹਦੀ ਗੱਲ ਨਾ ਮਤਲਬ ਪੱਲੇ ਬੰਨ੍ਹ ਲਈ, ਕਹਿਣ ਦਾ ਮਤਲਬ ਕੀ ਹੈ? ਉਪਦੇਸ਼ ਨੂੰ ਕੀ ਮੰਨ ਲੈਣਾ। ਨੈਕਸਟ ਦੇਖੋ ਜੀ, ਗਲਾ ਭਰ ਆਉਣਾ। ਗਲਾ ਭਰ ਆਉਣ ਦਾ ਕੀ ਮੀਨਿੰਗ ਹੈ ਜੀ? ਭਾਵੁਕ ਹੋ ਜਾਣਾ। ਗਲਾ ਭਰ ਆਉਣਾ, ਭਾਵੁਕ ਹੋ ਜਾਣਾ। ਆਪਾਂ ਕਹਿ ਨਹੀਂ ਦਿੰਦੇ ਹਾਂ ਵੀ ਉਹਦਾ ਤਾਂ ਗਲਾ ਭਰ ਆਇਆ ਉਹ ਗੱਲ ਸੁਣ ਕੇ। ਕਹਿਣ ਦਾ ਮੀਨਿੰਗ ਕੀ ਹੁੰਦਾ ਵੀ ਭਾਵੁਕ ਹੋ ਜਾਣਾ ਆਪਾਂ। ਨੈਕਸਟ ਦੇਖੋ ਜੀ, ਗਾਹ ਪਾਉਣਾ। ਗਾਹ ਪਾਉਣ ਦਾ ਕੀ ਅਰਥ ਹੈ ਜੀ? ਤਾਂ ਆਮ ਹੀ ਸਾਰਿਆਂ ਨੂੰ ਪਤਾ ਹੋਣਾ, ਖਿਲਾਰਾ ਪਾਉਣਾ। ਜਦੋਂ ਆਪਾਂ ਕਹਿੰਦੇ ਹੁੰਦੇ ਆਮ ਵਰਤਦੇ ਹਾਂ ਵੀ ਉਹਨੇ ਤਾਂ ਕੀ ਹੈ ਪੂਰਾ ਗਾਹ ਪਾ ਰੱਖਿਆ, ਮਤਲਬ ਕਹਿਣ ਦਾ ਮਤਲਬ ਆਸੇ ਪਾਸੇ ਸਾਰੀਆਂ ਚੀਜ਼ਾਂ ਨੂੰ ਜਦੋਂ ਕਹਿੰਦਾ ਖਿਲਾਰ ਦੇ, ਤਾਂ ਆਪਾਂ ਕਹਿੰਦੇ ਪੂਰਾ ਗਾਹ ਪਾ ਰੱਖਿਆ ਉਹਨੇ ਤਾਂ। ਨੈਕਸਟ ਦੇਖੋ ਜੀ, ਗਿੱਲਾ ਪੀਣਾ ਪਾਉਣਾ। ਨੈਕਸਟ ਆਪਣਾ ਮੁਹਾਵਰਾ ਹੈ ਗਿੱਲਾ ਪੀਣਾ ਪਾਉਣਾ। ਉਹਦਾ ਕੀ ਅਰਥ ਹੁੰਦਾ ਜੀ? ਕੰਮ ਲਮਕਾਉਣਾ। ਜਦੋਂ ਕੋਈ ਕਿਸੇ ਕੰਮ ਨੂੰ ਕੀ ਹੈ ਬਹੁਤ ਟਾਈਮ ਤੱਕ ਲਮਕਾਈ ਜਾਵੇ, ਤਾਂ ਆਪਾਂ ਉਹਨੂੰ ਆਮ ਹੀ ਇਹ ਮੁਹਾਵਰਾ ਯੂਜ਼ ਕਰ ਲੈਂਦੇ ਹਾਂ ਵੀ ਉਹਨੇ ਤਾਂ ਕੀ ਹੈ ਗਿੱਲਾ ਪੀਣਾ ਪਾ ਰੱਖਿਆ ਹੈਗਾ, ਤਾਂ ਉਹਦਾ ਅਰਥ ਹੁੰਦਾ ਕੰਮ ਲਮਕਾਉਣਾ। ਨੈਕਸਟ ਦੇਖੋ ਜੀ, ਗਿੱਲੇ ਗੋਹੇ ਵਾਂਗ ਧੁੱਕਣਾ। ਗਿੱਲੇ ਗੋਹੇ ਵਾਂਗ ਧੁੱਕਣਾ, ਇਹਦਾ ਕੀ ਅਰਥ ਹੁੰਦਾ ਜੀ? ਅੰਦਰੋਂ ਅੰਦਰ ਹੀ ਦੁਖੀ ਰਹਿਣਾ। ਜਦੋਂ ਕਹਿੰਦਾ ਕੋਈ ਵਿਅਕਤੀ ਹੈ ਜਾਂ ਆਪਾਂ ਕਿਸੇ ਨੂੰ ਵੀ ਐਗਜ਼ਾਮਪਲ ਲੈ ਲੈਂਦੇ ਹਾਂ, ਉਹ ਕਹਿੰਦਾ ਵੀ ਮਤਲਬ ਬਹੁਤ ਜ਼ਿਆਦਾ ਕੀ ਹੈਗਾ, ਆਪਾਂ ਕਹਿ ਨਹੀਂ ਆਮ ਵੀ ਕੋਈ ਬੰਦਾ ਬਹੁਤ ਸੁੱਕੀ ਸੁੱਕੀ ਜਾਂਦਾ, ਤਾਂ ਆਪਾਂ ਨੂੰ ਪੁੱਛ ਲਿਆ ਵੀ ਤੂੰ ਗਿੱਲੇ ਗੋਹੇ ਵਾਂਗ ਅੰਦਰ ਅੰਦਰ ਕਿਉਂ ਧੁਖੀ ਜਾਂਦਾ? ਤਾਂ ਉਹਦਾ ਅਰਥ ਹੁੰਦਾ ਜੀ ਵੀ ਜਿਹੜਾ ਆਮ ਮਤਲਬ ਉਹਨੂੰ ਅੰਦਰੋਂ ਅੰਦਰ ਕੋਈ ਦੁੱਖ ਹੈ, ਤਾਂ ਆਪਾਂ ਮੁਹਾਵਰਾ ਯੂਜ਼ ਕਰ ਲੈਂਦੇ ਹਾਂ ਗਿੱਲੇ ਗੋਹੇ ਵਾਂਗ ਧੁਕਣਾ, ਤਾਂ ਇਹਦਾ ਮੀਨਿੰਗ ਆ ਜਾਊਗਾ ਅੰਦਰੋਂ ਅੰਦਰ ਹੀ ਦੁਖੀ ਰਹਿਣਾ। ਨੈਕਸਟ ਦੇਖੋ ਜੀ, ਗੁੱਡੀ ਚੜ੍ਹਨੀ। ਗੁੱਡੀ ਚੜ੍ਹਨੀ ਦਾ ਕੀ ਅਰਥ ਹੈ ਜੀ? ਨੈਕਸਟ ਆਪਣਾ ਮੁਹਾਵਰਾ ਗੁੱਡੀ ਚੜ੍ਹਨੀ, ਉਹਦਾ ਅਰਥ ਹੁੰਦਾ ਜੀ ਸਫਲਤਾ ਤੇ ਮਸ਼ਹੂਰੀ ਹੋਣਾ। ਜਦੋਂ ਕਹਿੰਦਾ ਕਿਸੇ ਦੀ ਸਫਲਤਾ ਤੇ ਮਸ਼ਹੂਰੀ ਬਹੁਤ ਜ਼ਿਆਦਾ ਹੋਵੇ, ਤਾਂ ਆਪਾਂ ਆਮ ਹੀ ਮੁਹਾਵਰਾ ਯੂਜ਼ ਕਰ ਲੈਂਦੇ ਹਾਂ ਵੀ ਗੁੱਡੀ ਚੜ੍ਹਨੀ, ਭਾਵ ਸਫਲਤਾ ਤੇ ਮਸ਼ਹੂਰੀ ਹੋਣਾ। ਨੈਕਸਟ ਦੇਖੋ ਜੀ ਮੁਹਾਵਰਾ ਗੁਰਛੱਲੇ ਉਡਾਉਣਾ। ਗੁਰਛੱਲੇ ਉਡਾਉਣ ਦਾ ਕੀ ਮੀਨਿੰਗ ਹੈ ਜੀ ਇਸ ਮੁਹਾਵਰੇ ਦਾ? ਇਹਦਾ ਅਰਥ ਹੁੰਦਾ ਫਜ਼ੂਲ ਖਰਚ ਕਰਨਾ। ਫਜ਼ੂਲ ਖਰਚ ਕਰਨੇ ਨੂੰ ਆਪਾਂ ਆਮ ਹੀ ਜਿਹੜਾ ਆਪਣੇ ਜਿਹੜਾ ਪੰਜਾਬੀ ਵਿੱਚ ਮੁਹਾਵਰਾ ਯੂਜ਼ ਕਰ ਲੈਂਦੇ ਹਾਂ ਵੀ ਉਹ ਤਾਂ ਕੀ ਹੈ ਗੁਰਛੱਲੇ ਉਡਾ ਰਿਹਾ ਇਕੱਲਾ, ਕਹਿਣ ਦਾ ਮਤਲਬ ਵੀ ਫਜ਼ੂਲ ਖਰਚ ਕਰ ਰਿਹਾ। ਨੈਕਸਟ ਦੇਖੋ ਜੀ, ਗੋਗਲਾਂ ਤੋਂ ਮਿੱਟੀ ਝਾੜਨਾ। ਇਸ ਮੁਹਾਵਰੇ ਦਾ ਕੀ ਅਰਥ ਹੈ ਜੀ? ਕੇਵਲ ਦਿਖਾਵੇ ਲਈ ਕੰਮ ਕਰਨਾ। ਗੋਗਲਾਂ ਤੋਂ ਮਿੱਟੀ ਝਾੜਨਾ ਮਤਲਬ ਕੀ ਹੈ? ਕੇਵਲ ਦਿਖਾਵੇ ਲਈ ਜਾਂ ਸ਼ੋਅ ਕਰਨਾ ਵੀ ਮੈਂ ਕੰਮ ਕਰ ਰਿਹਾ, ਪਰ ਅਸਲ ਵਿੱਚ ਉਹ ਕੰਮ ਨਹੀਂ ਕਰ ਰਿਹਾ। ਕਹਿਣ ਦਾ ਮਤਲਬ ਗੋਗਲਾਂ ਤੋਂ ਮਿੱਟੀ ਝਾੜਨਾ ਮੁਹਾਵਰੇ ਦਾ ਅਰਥ ਹੈ ਜੀ ਕੇਵਲ ਦਿਖਾਵੇ ਲਈ ਕੰਮ ਕਰਨਾ। ਨੈਕਸਟ ਦੇਖੋ ਜੀ, ਨੈਕਸਟ ਦੇਖੋ ਜੀ, ਗੋਦੜੀ ਵਿੱਚ ਲਾਲ ਹੋਣਾ ਦਾ ਕੀ ਅਰਥ ਹੈ ਜੀ? ਮੰਦੇ ਹਾਲਤਾਂ ਵਿੱਚ ਵੀ ਉੱਚ ਹੁਨਰ ਦਾ ਮਾਲਿਕ ਹੋਣਾ। ਕਹਿਣ ਦਾ ਮੀਨਿੰਗ ਕੀ ਹੈ ਜੀ? ਵੀ ਆਪਾਂ ਗੋਦੜੀ ਵਿੱਚ ਲਾਲ ਹੋਣ ਨੂੰ ਕੀ ਕਹਿ ਦਿੰਦੇ ਹਾਂ? ਜਿਹੜੇ ਮੰਦੇ ਹਾਲਤਾਂ ਵਿੱਚ ਵੀ ਉੱਚ ਹੁਨਰ ਦਾ ਮਾਲਿਕ ਹੋਣਾ। ਕਹਿਣ ਦਾ ਮਤਲਬ ਗੋਦੜੀ ਵਿੱਚ ਆਪਾਂ ਕਹਿੰਦੇ ਵੀ ਉਹ ਤਾਂ ਗੋਦੜੀ ਵਿੱਚ ਲਾਲ ਹੈ ਉਹਦਾ। ਕਹਿਣ ਦਾ ਮਤਲਬ ਕੀ ਹੈ ਵੀ ਜਿਹੜੇ ਬਹੁਤ ਹੀ ਜ਼ਿਆਦਾ ਮਤਲਬ ਮੰਦੀ ਹਾਲਤ ਵਿੱਚ ਵੀ ਉੱਚ ਹੁਨਰਾਂ ਦਾ ਮਾਲਿਕ ਨੂੰ ਜਾਂ ਆਪਦੇ ਆਪ ਨੂੰ ਮਤਲਬ ਉਸ ਵਿੱਚ ਵੀ ਪਾਕ ਪਵਿੱਤਰ ਜਾਂ ਸਾਫ਼ ਬਿਲਕੁਲ ਆਪਣੇ ਸੰਸਕਾਰ ਨਾ ਭੁੱਲਣਾ, ਉਹਨੂੰ ਆਪਾਂ ਕਹਿ ਦਿੰਦੇ ਹਾਂ ਗੋਦੜੀ ਵਿੱਚ ਲਾਲ ਹੋਣਾ। ਤਾਂ ਇਹਦਾ ਅਰਥ ਆ ਜਾਊਗਾ ਜੀ ਮੰਦੇ ਹਾਲਾਤਾਂ ਵਿੱਚ ਵੀ ਉੱਚ ਹੁਨਰ ਦਾ ਮਾਲਿਕ ਹੋਣਾ। ਨੈਕਸਟ ਦੇਖੋ ਜੀ, ਗੰਢ ਭੇਜਣਾ। ਗੰਢ ਭੇਜਣਾ ਦਾ ਕੀ ਅਰਥ ਹੈ ਜੀ? ਸੱਦਾ ਭੇਜਣਾ। ਗੰਢ ਭੇਜਣਾ ਦਾ ਅਰਥ ਕੀ ਹੈ? ਸੱਦਾ ਭੇਜਣਾ।
ਨੈਕਸਟ ਦੇਖੋ ਜੀ, ਗੰਢ ਲੈਣਾ। ਗੰਢ ਲੈਣਾ ਕੀ ਹੁੰਦਾ ਜੀ? ਆਪਣੇ ਹੱਕ ਦਾ ਕਰ ਲੈਣਾ। ਗੰਢ ਲੈਣਾ ਮਤਲਬ ਆਪਣੇ ਹੱਕ ਦਾ ਜਿਹੜਾ ਉਹ ਕਰ ਲੈਣਾ। ਨੈਕਸਟ ਦੇਖੋ ਜੀ, ਘਰੋਂ ਘਾਟੋਂ ਜਾਣਾ। ਘਰੋਂ ਘਾਟੋਂ ਜਾਣ ਦਾ ਕੀ ਅਰਥ ਹੈ ਜੀ? ਇਹਦਾ ਅਰਥ ਹੈ ਕਿਸੇ ਥਾਂ ਦਾ ਵੀ ਨਾ ਰਹਿਣਾ, ਕਿਸੇ ਥਾਂ ਦਾ ਵੀ ਨਾ ਰਹਿਣਾ, ਉਹਨੂੰ ਆਪਾਂ ਕਹਿ ਦਿੰਦੇ ਹਾਂ ਘਰੋਂ ਘਾਟੋਂ ਜਾਣਾ, ਮਤਲਬ ਕਹਿਣ ਦਾ ਵੀ ਕਿਸੇ ਥਾਂ ਦਾ ਵੀ ਨਾ ਰਹਿਣਾ। ਨੈਕਸਟ ਦੇਖੋ ਜੀ, ਗੋਗਲ ਕੰਨਾ ਬਣਨਾ। ਗੋਗਲ ਕੰਨਾ ਬਣਨਾ, ਇਹਦਾ ਕੀ ਅਰਥ ਹੈ ਜੀ? ਮਚਲਾ ਹੋਣਾ। ਗੋਗਲ ਕੰਨਾ ਬਣਨਾ ਦਾ ਅਰਥ ਕੀ ਹੈ? ਮਚਲਾ ਹੋਣਾ। ਨੈਕਸਟ ਦੇਖੋ ਜੀ, ਘੋਗਾ ਚਿੱਤ ਕਰਨਾ ਦਾ ਕੀ ਅਰਥ ਹੈ ਜੀ? ਘੋਗਾ ਚਿੱਤ ਕਰਨਾ ਮਤਲਬ ਮਾਰ ਦੇਣਾ। ਆਪਾਂ ਕਹਿ ਨਹੀਂ ਦਿੰਦੇ ਹਾਂ, ਇਹ ਆਪਣੀ ਜਿਹੜੀ ਪੰਜਾਬੀ ਜਿਹੜੀ ਆਪਣੀ ਪੁਰਾਣੀ ਫਿਲਮਾਂ ਨੇ ਉਹਦੇ ਵਿੱਚ ਇਹ ਬਹੁਤ ਜ਼ਿਆਦਾ ਕੀ ਹੈ ਮੁਹਾਵਰਾ ਵਰਤਿਆ ਜਾਂਦਾ ਸੀ, ਘੋਗਾ ਚਿੱਤ ਕਰਨਾ, ਕਹਿਣ ਦਾ ਮਤਲਬ ਮਾਰ ਦੇਣਾ। ਨੈਕਸਟ ਦੇਖੋ ਜੀ, ਨੈਕਸਟ ਦੇਖੋ ਜੀ, ਚੱਪਣੀ ਵਿੱਚ ਨੱਕ ਡਬੋ ਕੇ ਮਰਨਾ। ਇਹਦਾ ਕੀ ਅਰਥ ਹੈ? ਬਹੁਤ ਸ਼ਰਮਿੰਦਾ ਹੋਣਾ। ਚੱਪਣੀ ਵਿੱਚ ਨੱਕ ਡਬੋ ਕੇ ਮਰਨਾ, ਬਹੁਤ ਸ਼ਰਮਿੰਦਾ ਹੋਣਾ, ਅਰਥ ਹੁੰਦਾ ਜੀ ਬਹੁਤ ਸ਼ਰਮਿੰਦਾ। ਨੈਕਸਟ ਦੇਖੋ ਜੀ, ਚੜ੍ਹ ਮੱਚਣੀ ਕੀ ਅਰਥ ਹੈ ਜੀ ਮੁਹਾਵਰੇ ਦਾ? ਚੜ੍ਹ ਮੱਚਣੀ, ਉਹਦਾ ਅਰਥ ਹੁੰਦਾ ਹਰ ਜਾਇਜ਼ ਨਾਜਾਇਜ਼ ਪੁੱਗ ਜਾਣੀ। ਮਤਲਬ ਕਹਿ ਦਿੰਦੇ ਹਾਂ ਵੀ ਇਹ ਤਾਂ ਕੀ ਹੈ ਚੜ੍ਹ ਮੱਚਣੀ, ਉਹ ਤਾਂ ਕੀ ਹੈ ਵੀ ਚੜ੍ਹ ਮੱਚੀ ਹੋਈ ਹੈ। ਕਹਿਣ ਦਾ ਮਤਲਬ ਉਹਦੀ ਹਰ ਜਿਹੜੀ ਜਾਇਜ਼ ਹੈ ਨਾਜਾਇਜ਼ ਹੈ ਉਹ ਕੀ ਹੈ ਹਰ ਗੱਲ ਮੰਨੀ ਜਾ ਰਹੀ ਹੈ। ਤਾਂ ਅਰਥ ਹੁੰਦਾ ਚੜ੍ਹ ਮੱਚਣੀ ਦਾ ਅਰਥ ਹੁੰਦਾ ਜੀ ਹਰ ਜਾਇਜ਼ ਨਾਜਾਇਜ਼ ਕੀ ਹੈ ਗੱਲ ਪੁੱਗ ਜਾਣੀ। ਨੈਕਸਟ ਦੇਖੋ ਜੀ, ਚੜ੍ਹਦੀ ਕਲਾ ਵਿੱਚ ਹੋਣਾ ਦਾ ਕੀ ਅਰਥ ਹੈ ਜੀ? ਚੜ੍ਹਦੀ ਕਲਾ ਵਿੱਚ ਹੋਣਾ, ਇਹਦਾ ਅਰਥ ਹੁੰਦਾ ਉਤਸ਼ਾਹ ਵਿੱਚ ਰਹਿਣਾ। ਚੜ੍ਹਦੀ ਕਲਾ ਵਿੱਚ ਹੋਣਾ, ਉਤਸ਼ਾਹ ਵਿੱਚ ਰਹਿਣਾ। ਨੈਕਸਟ ਦੇਖੋ ਜੀ, ਚੜ੍ਹੀ ਲੱਥੀ ਦੀ ਨਾ ਹੋਣਾ। ਚੜ੍ਹੀ ਲੱਥੀ ਦੀ ਨਾ ਹੋਣਾ, ਇਹਦਾ ਕੀ ਅਰਥ ਹੁੰਦਾ ਜੀ? ਬੇਪਰਵਾਹ ਹੋਣਾ, ਬੇਸ਼ਰਮ ਹੋਣਾ। ਕਹਿਣ ਦਾ ਦੋ ਮੀਨਿੰਗ ਨੇ ਜੀ। ਚੜ੍ਹੀ ਲੱਥੀ ਦੀ ਨਾ ਹੋਣਾ ਮਤਲਬ ਬੇਪਰਵਾਹ ਹੋਣਾ ਜਾਂ ਬੇਸ਼ਰਮ ਹੋਣਾ। ਨੈਕਸਟ ਦੇਖੋ ਜੀ, ਚਾਂਦੀ ਦੀ ਜੁੱਤੀ ਮਾਰਨਾ, ਉਹਦਾ ਕੀ ਅਰਥ ਹੁੰਦਾ ਜੀ? ਚਾਂਦੀ ਦੀ ਜੁੱਤੀ ਮਾਰਨਾ, ਉਹਦਾ ਅਰਥ ਹੁੰਦਾ ਵੱਢੀ ਦੇਣਾ। ਵੱਢੀ ਦੇਣਾ ਮਤਲਬ ਚਾਂਦੀ ਦੀ ਜੁੱਤੀ ਮਾਰਨਾ, ਵੱਢੀ ਦੇਣਾ। ਨੈਕਸਟ ਦੇਖੋ ਜੀ, ਚਾਰ ਚੰਨ ਲੱਗ ਜਾਣਾ। ਚਾਰ ਚੰਨ ਲੱਗ ਜਾਣ ਦਾ ਕੀ ਅਰਥ ਹੁੰਦਾ ਜੀ? ਸ਼ੋਭਾ ਦੇਣਾ। ਚਾਰ ਚੰਨ ਲੱਗ ਜਾਣਾ, ਸ਼ੋਭਾ ਦੇਣਾ। ਨੈਕਸਟ ਦੇਖੋ ਜੀ, ਚਾਰੇ ਕੰਨੀਆਂ ਚੁੱਪਣਾ। ਚਾਰੇ ਕੰਨੀਆਂ ਚੁੱਪਣਾ ਦਾ ਕੀ ਅਰਥ ਹੁੰਦਾ ਜੀ? ਖਾਲੀ ਹੋਣਾ। ਚਾਰੇ ਕੰਨੀਆਂ ਚੁੱਪਣਾ ਮਤਲਬ ਖਾਲੀ ਹੋਣਾ। ਨੈਕਸਟ ਦੇਖੋ ਜੀ, ਚਿੱਕੜ ਸੁੱਟਣਾ ਦਾ ਕੀ ਅਰਥ ਹੈ ਜੀ? ਨੈਕਸਟ ਆਪਣਾ ਮੁਹਾਵਰਾ ਚਿੱਕੜ ਸੁੱਟਣਾ, ਉਹਦਾ ਅਰਥ ਹੁੰਦਾ ਦੋਸ਼ ਲਗਾਉਣਾ। ਚਿੱਕੜ ਸੁੱਟਣਾ ਦਾ ਅਰਥ ਕੀ ਹੈ ਜੀ? ਦੋਸ਼ ਲਗਾਉਣਾ। ਨੈਕਸਟ ਦੇਖੋ ਜੀ, ਚਿਹਰਾ ਉਤਰਿਆ ਹੋਣਾ। ਚਿਹਰਾ ਉਤਰਿਆ ਹੋਣਾ ਦਾ ਕੀ ਅਰਥ ਹੈ? ਉਦਾਸ ਹੋਣਾ ਜਾਂ ਲਿੱਸਾ ਹੋਣਾ। ਜਦੋਂ ਆਪਾਂ ਆਮ ਇਹ ਸ਼ਬਦ ਨਹੀਂ ਵਰਤ ਲੈਂਦੇ ਹਾਂ ਪੰਜਾਬੀ 'ਚ ਵੀ ਉਹ ਕੀ ਬਹੁਤ ਜ਼ਿਆਦਾ ਕੀ ਹੈਗਾ, ਮਤਲਬ ਉਹਦਾ ਚਿਹਰਾ ਕੀ ਹੈ ਉਤਰਿਆ ਉਤਰਿਆ ਰਹਿੰਦਾ। ਕਹਿਣ ਦਾ ਮੀਨਿੰਗ ਹੁੰਦਾ ਜਾਂ ਤਾਂ ਉਹ ਲਿੱਸਾ ਹੋ ਗਿਆ ਜਾਂ ਉਦਾਸ ਹੋਣਾ ਜੀ। ਨੈਕਸਟ ਦੇਖੋ ਜੀ, ਚਿਹਰੇ ਉੱਤੇ ਹਵਾਈਆਂ ਉੱਡਣਾ। ਚਿਹਰੇ ਉੱਤੇ ਹਵਾਈਆਂ ਉੱਡਣਾ ਕੀ ਮੀਨਿੰਗ ਆਊਗਾ ਜੀ? ਤਾਂ ਇਹਦਾ ਅਰਥ ਹੋਊਗਾ ਜੀ ਘਬਰਾਉਣਾ।
ਚਿਹਰੇ ਉੱਤੇ ਹਵਾਈਆਂ ਆਉਣਾ, ਘਬਰਾਉਣਾ। ਨੈਕਸਟ ਦੇਖੋ ਜੀ, ਚੰਨ ਚਾੜਨਾ। ਚੰਨ ਚਾੜਨਾ ਦਾ ਕੀ ਅਰਥ ਹੈ ਜੀ? ਇਹਦਾ ਬਦਨਾਮੀ ਕਰਨ ਵਾਲਾ ਕੰਮ ਕਰਨਾ, ਬਦਨਾਮੀ ਕਰਨ ਵਾਲਾ ਜਾਂ ਬਦਨਾਮੀ ਵਾਲਾ ਕੰਮ ਕਰਨਾ, ਸੋਰੀ ਜੀ, ਬਦਨਾਮੀ ਵਾਲਾ ਕੰਮ ਕਰਨਾ, ਉਹਨੂੰ ਆਪਾਂ ਕਹਿੰਦੇ ਚੰਨ ਚਾੜਨਾ। ਨੈਕਸਟ ਦੇਖੋ ਜੀ, ਛੱਕੇ ਛਡਾਉਣ ਦਾ ਕੀ ਅਰਥ ਹੈ ਜੀ? ਛੱਕੇ ਛਡਾਉਣਾ, ਉਹਦਾ ਅਰਥ ਹੁੰਦਾ ਕਰਾਰੀ ਹਾਰ ਦੇਣਾ। ਛੱਕੇ ਛਡਾਉਣਾ, ਕਰਾਰੀ ਹਾਰ ਦੇਣਾ। ਨੈਕਸਟ ਦੇਖੋ ਜੀ, ਛੱਜ ਵਿੱਚ ਪਾ ਕੇ ਛੱਟਣਾ, ਉਹਨੂੰ ਕਹਿੰਦੇ ਨੇ ਆਪਾਂ ਭੰਡਣਾ। ਇਹ ਆਪਣੇ ਆਮ ਹੀ ਜਿਹੜੇ ਬੁੱਢੀਆਂ 'ਚ ਕਹਿੰਦਾ ਕੀ ਹੁੰਦਾ ਵੀ ਇਹ ਤਾਂ ਆਮ ਹੀ ਉਹ ਬੁੱਢੀਆਂ ਬਹੁਤ ਵਰਤਦੀਆਂ ਵੀ ਤੂੰ ਤਾਂ ਕਿ ਮੇਰੀ ਗੱਲ ਨੂੰ ਕੀ ਹੈ ਛੱਜ ਵਿੱਚ ਪਾ ਕੇ ਛੱਟ ਰਹੀ ਹੈ, ਕਹਿਣ ਦਾ ਮਤਲਬ ਭੰਡਣਾ ਕਿਸੇ ਨੂੰ। ਛਾਈ ਮਾਈ ਹੋਣਾ, ਇਹਦਾ ਕੀ ਅਰਥ ਹੁੰਦਾ ਜੀ? ਲੋਪ ਹੋਣਾ। ਛਾਈ ਮਾਈ ਹੋਣਾ, ਲੋਪ ਹੋਣਾ। ਨੈਕਸਟ ਦੇਖੋ ਜੀ, ਛਿੰਝ ਪਾਉਣੀ। ਛਿੰਝ ਪਾਉਣੀ ਦਾ ਕੀ ਅਰਥ ਹੈ ਜੀ? ਝਗੜਾ ਪਾਉਣਾ। ਛਿੰਝ ਪਾਉਣੀ, ਝਗੜਾ ਪਾਉਣਾ। ਨੈਕਸਟ ਦੇਖੋ ਜੀ, ਛਿੱਲ ਲਾਉਣਾ। ਛਿੱਲ ਲਾਉਣਾ ਦਾ ਕੀ ਅਰਥ ਹੈ ਜੀ? ਲੁਕਣਾ, ਲੁੱਟਣਾ, ਸੋਰੀ ਜੀ, ਛਿੱਲ ਲਾਉਣਾ, ਲੁੱਟਣਾ। ਜਦੋਂ ਆਪਾਂ ਕਹਿੰਦੇ ਨਹੀਂ ਉਹ ਤਾਂ ਉਹਦੀ ਪੂਰੀ ਛਿੱਲ ਲਾ ਲਈ, ਕਹਿਣ ਦਾ ਮਤਲਬ ਕੀ ਹੋਇਆ? ਲੁੱਟ ਲਿਆ ਪੂਰਾ ਉਹਨੂੰ। ਜ਼ਹਿਰ ਫੈਲਾਉਣਾ ਕੀ ਅਰਥ ਹੈ ਜੀ? ਜ਼ਹਿਰ ਫੈਲਾਉਣਾ, ਨਫ਼ਰਤ ਫੈਲਾਉਣੀ। ਜ਼ਹਿਰ ਫੈਲਾਉਣਾ, ਨਫ਼ਰਤ ਫੈਲਾਉਣੀ। ਅੱਜ ਦਾ ਲਾਸਟ ਆਪਣਾ ਜਿਹੜਾ ਮੁਹਾਵਰਾ ਦੇਖੋ ਜੀ, ਜ਼ਖਮਾਂ ਉੱਤੇ ਫਾਹਾ ਧਰਨਾ। ਜ਼ਖਮਾਂ ਉੱਤੇ ਫੇਹਾ ਧਰਨਾ, ਸੋਰੀ ਜੀ, ਜ਼ਖਮਾਂ ਉੱਤੇ ਫੇਹਾ ਧਰਨਾ ਕੀ ਅਰਥ ਹੈ ਜੀ? ਹਮਦਰਦੀ ਪ੍ਰਗਟ ਕਰਨੀ। ਹਮਦਰਦੀ ਪ੍ਰਗਟ ਕਰਨੀ। ਜ਼ਖਮਾਂ ਉੱਤੇ ਫਾਹਾ ਧਰਨਾ ਮਤਲਬ ਹਮਦਰਦੀ ਪ੍ਰਗਟ ਕਰਨੀ। ਸੋ ਇਹ ਸੀ ਮੇਰੇ ਅੱਜ ਦੇ ਟੌਪ ਜਿਹੜੇ ਆਪਣੇ ਪੰਜਾਬੀ ਦੇ ਮੁਹਾਵਰੇ, ਜਿਨ੍ਹਾਂ ਦੇ ਅਰਥ ਆਪਾਂ ਬਹੁਤ ਹੀ ਚੰਗੇ ਤਰੀਕੇ ਨਾਲ ਸਮਝੇ ਨੇ ਜੀ। ਜੇ ਤੁਹਾਨੂੰ ਫਿਰ ਵੀ ਕੋਈ ਡਾਊਟ ਹੋਵੇ ਜਾਂ ਕੁਝ ਪੁੱਛਣਾ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਤੁਹਾਡੀ ਕੋਈ ਕੁਐਰੀ ਜਾਂ ਕੁਛ ਡਾਊਟ ਹੋਵੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਕਮੈਂਟ ਕਰ ਸਕਦੇ ਹੋ। ਸੋ ਜੇ ਅੱਜ ਦੀ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਦਿਆ ਕਰੋ ਵੀਡੀਓ ਜੀ। ਇੰਨੇ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਧੰਨਵਾਦ। ਸਾਰਿਆਂ ਦਾ thank you ਜੀ, ਦਿਲੋਂ ਧੰਨਵਾਦ ਜੀ।